ਸਾਸਨੇ ਦਿੱਤਾ ਸੀ ਨੂੰ ਨੂੰ ਨਹਿਰ ਵਿੱਚ ਤੱਕਾ ਸਸਤੇ ਕਰਵਾਲੇ ਨੇ ਮਿਲ ਕੇ ਪਹਿਲਾਂ ਹੀ ਅਮਨਦੀਪ ਕੌਰ ਨੂੰ ਮਾਰਨ ਦੀ ਕਰ ਲਈ ਸੀ ਪਲਾਨਿੰਗ ਹੁਣ ਸਸ ਕਹਿ ਰਹੀ ਹੈ ਕਿ ਗਲਤੀ ਹੋ ਗਈ ਲੁਟੇਰਿਆਂ ਨਾਲ ਹੱਥੋਂ ਪਾਈ ਦੌਰਾਨ ਨਹਿਰ ਚ ਡਿੱਗੀ ਔਰਤ ਦਾ ਮਾਮਲਾ ਪੁਲਿਸ ਨੇ ਸੁਲਝਾਇਆ کہانی ਕੁਝ ਹੋਰੀ ਨਿਕਲੀ ਹੈ ਤੁਸੀਂ ਆਪ ਹੀ ਦੇਖੋ ਤੇ ਸੁਣੋ ਏਵਨ ਪੰਜਾਬੀ ਟੀਵੀ ਲਈ ਲਾਪ੍ਰਿਕ ਖੁਸ਼ੀਪੁਰ ਦੀ ਵਿਸ਼ੇਸ਼ ਰਿਪੋਰਟ ਦੀ ਬਸ ਗਲਤੀ ਹੋ ਗਈ ਬਸ ਨਹੀਂ ਮਾਰਿਆ ਕਿਉਂਕਿ ਕੀ ਗਲਤੀ ਕਰਨੀ ਗਲਤੀ ਹੋ ਗਈ ਕਰਨ ਕੀ ਮਾਰਦਾ ਮੈਂ ਸਾਰਾ ਦਾ ਕਮੈਂਟ ਮੈਂ ਕਿਹਾ ਤਨ ਕੀ ਕਰਨ ਕੀ ਸੀ ਚਲੋ ਚਲੋ ਦਾਦੇ ਵੀ ਕੀ ਜੇ ਰਚਾ ਸ਼ੰਤਰ ਕੀ ਸਾਰੀ ਗਲਤ ਹੋਈ ਆ ਸਰ ਮੇਰੀ ਮੰਮੀ ਨੂੰ ਪਤਾ ਜੋ ਪਤਾ ਉਹਨਾਂ ਕੋਲ ਗਲਤੀ ਹੋ ਗਈ ਉਹ ਬਸ ਇਹੀ ਕਹਿੰਦੇ ਮੇਰੇ ਕੋਲ ਗਲਤੀ ਹੋ ਗਈ ਹੋਰ ਕੋਸ ਸਰ ਮੈਨੂੰ ਕੁਝ ਨਹੀਂ ਪਤਾ ਕੀ ਕਹਿੰਦੀ ਮੰਮੀ ਤੇਰੀ ਮੰਮੀ ਮੇਰੇ ਇਹੋ ਕਹਿੰਦੇ ਮੈਨੂੰ ਕੁਝ ਨਹੀਂ ਪਤਾ ਲੱਗਾ ਕੀ ਹੋਇਆ ਮੈਥੋਂ ਗਲਤੀ ਹੋ ਗਈ ਕਹਿੰਦੀ ਮੇਰੇ ਕੋਲ ਉਹ ਰੋਕ ਸਰ ਮਾਰਨ ਦਾ ਕੋਈ ਕਾਰਨ ਨਹੀਂ ਕੁਝ ਨਹੀਂ ਪਤਾ ਸਰ ਮੈਨੂੰ ਤੇ ਬੜੇ ਪਾਸ ਬਿਆ ਲਗਾਏ ਸੀਗਾ ਉਹ ਤੇ ਉਸ ਦਿਨ ਉਹ ਅਮਰਪੀਤ ਕੌਰ ਸਕੂਟਰੀਕ ਉੱਪਰ ਸਵਾਰ ਹੋ ਕੇ ਪਿੰਡ ਸ਼ੀਨਾ ਬੇੜ ਤੋਂ ਪਿੰਡ ਬਿਧੀਪੁਰ ਫਾਟਕ ਨਹਿਰ ਦੀ ਪੱਟੀ ਪੱਟੀ ਜਾ ਰਹੇ ਸੀ ਤੇ ਜਦੋਂ ਉਹ ਨਵਾਂ ਪਿੰਡ ਸਰਦਾਰਾਂ ਨੇੜੇ ਧਾਰੀਵਾਲ ਸਹਿਰ ਤੋਂ ਕਰੀਬ 2 ਕਿਲੋਮੀਟਰ ਪਹੁੰਚੇ ਪਹਿਨਾ ਤਾਂ ਉਹਨਾਂ ਪਾਸੋਂ ਕੁਝ ਸੋਨੇ ਦੇ ਗਹਿਣੇ ਕਿਸੇ ਅਨਨੋਣ ਬੰਦੇ ਨੇ ਸੋਨੇ ਦੇ ਗਹਿਣੇ ਖੋਣ ਦੀ ਕੋਸ਼ਿਸ਼ ਕੀਤੀ ਸੀ ਜੋ ਦਰਾਨੇ ਚੜਪ ਜਿਹੜੀ ਹੈਗਾ ਇਹਦੇ ਵਿੱਚ ਅਮਨਪ੍ਰੀਤ ਕੌਰ ਦੀ ਲਟੇਰਿਆ ਨਾਲ ਚੜਪ ਹੋਈ ਸੀ ਜਿਹਨਾਂ ਨੇ ਅਮਨਪ੍ਰੀਤ ਕੌਰ ਨੂੰ ਤੱਕਾ ਮਾਰ ਕੇ ਨਰਵਸ ਹਟ ਦੱਸ ਸੋ ਪਾਣੀ ਡੂੰਗਾ ਹੋਣ ਕਰਕੇ ਅਮਨਪ੍ਰੀਤ ਕੌਰ ਡੁੱਬਣ ਕਰਕੇ ਡੋਬ ਗਈ ਸੀ ਪਾਣੀ ਵੀ ਡੁੱਬ ਗਈ ਸੀ ਤੇ ਜਿਹੜੇ ਉਸ ਲਟੇਰੀ ਸੀਗੇ ਉਹ ਸੋਨੇ ਦੇ ਘਣੇ ਲੈ ਕੇ ਫਰਾਰ ਹੋ ਗਏ ਸੀ ਮੌਕੇ ਤੋਂ ਇਸ ਤੋਂ ਮਕਦਮਾ ਨੰਬਰ 22 ਮਤੀ 283 2025 ਜੁਰਮ 109 304 ਬੀ ਐਨ ਐਸ ਥਾਣਾ ਤੇ ਬੜਵਕੇ ਨਾਮ ਲੋ ਬੇਕਰੇ ਦਾ ਦਰਕਰਤਾ ਸੀ ਸੋ ਇਹਦੇ ਵਿੱਚ ਕੁਝ ਹੋਰ ਜਿਹੜਾ ਹੈਗਾ ਇਹਦੇ ਕੰਟੀਨਿਊਸ ਚ ਗੱਲ ਜਦੋਂ ਦੋਸ਼ਿਆਂ ਨੂੰ ਟੈਸਟ ਕੀਤਾ ਗਿਆ ਤਾਂ ਹੋਰ ਟੈਕਨੀਕਲ ਜਿਹੜੀ ਐਨਲਿਸਿਸ ਜਿਹੜੀ ਟੀਮਾਂ ਜਿਹੜੇ ਟੈਕਨੀਕਲ ਤੇ ਪੁਲਿਸ ਤੋਂ ਗੱਲ ਅਸਲੀਅਤ ਕੁਝ ਹੋਰ ਸਾਹਮਣੇ ਆਈ ਸੀ ਉਹ ਦਰਾਨੇ ਤਫਤੀਸ਼ ਇੱਕ ਨਵਾਂ ਇਹੜਾ ਹੈਗਾ ਕੁਝ ਜਿਹੜੇ ਪਹਿਲੂ ਸਾਹਮਣੇ ਆਏ ਸੀ ਇਦੇ ਵਿੱਚ ਮ੍ਰਿਤਕ ਅਮਨਪ੍ਰੀਤ ਕੌਰ ਦੀ ਸੱਸ ਰੁਪਿੰਦਰ ਕੌਰ ਤੇ ਉਸ ਦਾ ਪਤੀ ਆਕਾਸ਼ਦੀਪ ਸਿੰਘ ਅਕਸਰ ਹੀ ਉਸ ਨੂੰ ਦਾਜ ਦੇ ਦੇਣ ਦਾਜ ਦੇ ਤੇ ਬੱਚਾ ਨਾਮ ਕਰਕੇ ਤੰਗ ਪ੍ਰੇਸ਼ਾਨ ਕਰਦੇ ਸੀ। ਸੋ ਇਸੇ ਕਾਰਨ ਕਰਕੇ ਦੋਸ਼ੀਆਂ ਵੱਲੋਂ ਹਮੋਸ਼ੁਰਾ ਹੋ ਕੇ ਸਲਾਹ ਕਰਕੇ ਇਹ ਸਾਰੀ ਝੂਠੀ ਕਹਾਣੀ ਬਣਾ ਕੇ ਲੜਕੀ ਅਮਨਪ੍ਰੀਤ ਕੌਰ ਨੂੰ ਨਰਕੀ ਧੱਕਾ ਮਾਰ ਕੇ ਸੁੱਟਦਾ ਸੀ। ਜਿਸ ਤੇ ਨਰਕੀ ਦੀ ਲਾਸ਼ ਜਿਹੜੀ ਹੈਗੀ ਧਾਰੀਵਾਲ ਤੋਂ ਨੇੜੇ ਮੋਕਬ ਬRAND ਹੋ ਗਈ ਸੀ ਜਿਸ ਤੇ ਇਸ ਮਕਰਮੇ ਵਿੱਚ ਜੁਰਮ 103 62 BNS ਦਾ ਵਾਧਾ ਕੀਤਾ ਗਿਆ ਸੀ ਤੇ ਮ੍ਰਿਤਕ ਅਮਨਦੀਪ ਕੌਰ ਤੇ ਸੱਤ ਸੱਤਪਿੰਦਰ ਕੌਰ ਤੇ ਪਤੀ ਕਾਜ ਨੂੰ ਰੈਸਟ ਕਰ ਲਿਆ ਗਿਆ। ਇਹਦੇ ਵਿੱਚ ਫਰਦਰ ਜਰੀ ਹੈਗੀ ਐ ਸੀ ਰੈਸਟ ਪਾ ਕੇ ਇਹਨਾਂ ਦੀ ਫਰਦਰ ਤਫतीश ਕਰ ਰਹੇ ਆ ਮਾਰ ਲਵਾਂਗੇ ਇਹਨਾਂ ਦਾ ਦੇ ਪਾਰਟ ਆਫ ਇਨਵੈਸਟੀਗੇਸ਼ਨ ਹੈ ਜੇ ਕੋ ਹੋ ਕਿਸੇ ਦੇ ਵਿੱਚ ਮੁੱਲੇ ਸਾਹਮਣੇ ਆਈ ਤਾਂ ਉਹਨੂੰ ਅਸੀਂ ਉਸ ਦੇ ਖਾਤੇ ਕਰਕੇ ਕੀ ਜੋ ਸਰ ਇਹਨਾਂ ਨੂੰ ਕਿਹਾ ਗਿਆ ਹੈ ਕਿ ਲੋਟੋ ਯਾ ਲੋਟੋ ਲੈਣੇ ਵਗੈਰਾ ਨਾ ਮੱਝ ਛੋੜ ਦਿੱਤੇ ਜਾਂ ਬਰਾਮਦ ਹੋਏ ਨਾ ਨਹੀਂ ਲੋਟਾ ਵਾਲੀ ਗੱਲ ਜਿਹੜੀ ਹੈਗੀ ਹੈ ਹੁਣ ਪਾਰਟ ਇਸ ਇਨਵੈਸਟੀਗੇਸ਼ਨ ਇਸ ਵਿੱਚ ਚਾ ਰਹੇ ਆ ਬੰਦੇ ਇੰਜ ਪ੍ਰੋਪਰ ਰ ਰਮਾਨ ਲੈ ਕੇ ਤਫतीश ਕਰਾਂਗੇ ਜੋ ਪਹਿਲੀ ਸਟੋਰੀ ਬਣਾਈ ਸੀ ਇਹਨਾਂ ਨੇ ਸਭ ਵੀ ਅਸੀਂ ਸਾਡੇ ਕੋਲ ਖੋਈ ਹੈ ਲੇਕਿਨ ਅਸਲੀ ਕੁਝ ਹੋਰ ਸਾਹਮਣੇ ਆਈ ਸਪੁੱਸੋ ਕਿ ਇਹ ਸ਼ੁਰੂ ਕਰਿਆ ਬੀਤੀ ਦੀ ਕਹਾਣੀ ਦਾ ਰੋਸਾ ਦਿਲਿਆ ਜੇ ਨਾ ਪਰਮਿਟ ਕੀਤਾ ਇੰਟਰਵਿਊ ਨਹੀਂ ਕਰ ਸਕਦੇ ਇਹ ਜਿਸ ਤੋਂ ਜਿਸ ਉਹਨਾਂ ਦੇ ਮੌਕੇ ਤੇ ਜਾ ਕੇ ਜਿਹੜੀ ਅਸੀਂ ਮੱਕਾ ਜਿਹੜਾ ਬਿਜ਼ਨਸ ਸਪੋਰਟ ਕੀਤਾ ਸੀਨਮ ਕ੍ਰਾਈਮ ਉਹ ਤੋਂ ਵੀ ਗੱਲ ਥੋੜੀ ਇਹਨਾਂ ਦੀ ਗੱਲਾਂ ਆਪਰਚੂਨਿਟੀ ਕਨਵਰਸੇਸ਼ਨ ਤੋਂ ਗਾ ਡਾਊਟਫੁਲ ਲੱਗ ਰਹੀ ਸੀ ਪਲੱਸ ਜਿਹੜੀ ਹੈਗੀ ਟੈਕਨੀਕਲ ਨਰਸਿੰਗ ਕੀਤਾ ਗਿਆ ਉਸ ਤੋਂ ਪਹਿਲੇ ਗੱਲ ਸਾਹਮਣੇ ਫਰਦਰ ਜਿਹੜੀ ਹੈਗੀ ਗੱਲ ਕਲੀਅਰ ਹੋਈ ਹੈ ਵੀ ਇਹ ਇਹਨਾਂ ਨਾਲ ਕੁਝ ਚੀਜ਼ ਥੋੜੀ ਸਟੋਰੀ ਬਣਾਈ ਲੱਗਦੀ ਤੇ ਬੀਜੀ ਕਾਫੇ ਤੋਂ ਦੁਨਾਹ ਕਰਦੀ ਪੁਲਿਸ ਜੋ ਸੱਚਾ ਗਰੀਹ ਹੋ ਰਿਹਾ ਕੋਣ ਨੂੰ ਤੇ ਅਭੀ ਤੇ ਗੁਮਾਹ ਕਰਦੀ ਨਹੀਂ ਅੰਨੀ ਬਿਲਕੁਲ ਬਿਲਕੁਲ ਪਹਿਲਾਂ ਸਟੋਰੀ ਜਿਹਾ ਨੇਚਰਲੀ ਬਣਾਈ ਉਹਨੇ ਲੇਕਿਨ ਅਸਲੀਅਤ ਜਿਹੜਾ ਹੈਗਾ ਉਹ ਬਾਅਦ ਚ ਕਲੀਅਰ ਹੋਈ ਹੈ ਉਸ ਵਾਰ ਫਤਗੀ ਹੈਗੀ ਗੱਲ ਇਹ ਕਲੀਅਰ ਹੋ ਗਈ ਹੈ ਵੀ ਇਹ ਮਰਡਰਡ ਹੈਗਾ ਇਹਨਾਂ ਨੇ ਆਪ ਹੀ ਮੁੰਡੇ ਨੇ ਤੇ ਨੇ ਫਾਰਦਾ ਨੂੰ ਅੰਜਾਮ ਕਿਵੇਂ ਦਿੱਤਾ ਗਿਆ ਤੇ ਉਹ ਕਿਉਂ ਕਰਦਾ ਟੱਕਾ ਦੇ ਤੱਕਾ ਦੇ ਆ ਦੋਹਾਂ ਨੇ ਦੋਹਾਂ ਦੀ ਦੋਹਾਂ ਦੀ ਪਹਿਲਨੀ ਸੀ ਦੋਹਾਂ ਦੀ ਆਪਸ ਹੀ ਪਲਾਨਿੰਗ ਸੀ ਕਿ ਅਸੀਂ ਜਿਹੜੀ ਹੈਗੇ ਉਥੋਂ ਜਦੋਂ ਇਹ ਉਥੋਂ ਚਲੇ ਨੇ ਲੜਕੀ ਦੇ ਪੇਰੈਂਟ ਦੇ ਘਰੋਂ ਚਲੇ ਨੇ ਇਹਨਾਂ ਦੀ ਮੁੰਡੇ ਦੀ ਆਪੋ ਚ ਪੇਰੇ ਆਪੋ ਜੀ ਕਨਵਰਸੇਸ਼ਨ ਗੱਲ ਰਹੀ ਮਾਂ ਮਾਂ ਦੇ ਪੁੱਤਰ ਦੀ ਗੱਲ ਹੋ ਗਈ ਸੀ ਲੜਕੀ ਨੇ ਐ ਕਿ ਅਭੀ ਸਰ ਜਿਆਦੇ ਮਤਲਬ ਬਾਹਰ ਲੈ ਕੇ ਜਾਂਦੀ ਨਹੀਂ ਨਹੀਂ ਇਹ ਲੜਕੀ ਲੜਕੀ ਆਪਣੀ ਪੇਕੇ ਤੋਂ ਆ ਲੜਕੀ ਜਾਂ ਕੋਈ ਪੋਣਾ ਕਰਦਾ ਨਾ ਪੂਜਾ ਕਰਦਾ ਨਹੀਂ ਐਕਚੁਅਲੀ ਐਕਚੁਅਲੀ ਕੀ ਹੈ ਲੜਕੀ ਜਿਹੜੀ ਸੱਸ ਹੈ ਉਹ ਲੜਕੀ ਦੇ ਪੇਕੇ ਨਾਲ ਹੀ ਗਈ ਸੀ ਉੱਥੇ ਗਈ ਸੀ ਉਹ ਪੇਕੇ ਦੇ ਵਾਪਸ ਆ ਰਹੇ ਸੀ ਇਹਨੂੰ ਪਤਾ ਸੀ ਪਹਿਲੇ ਡਿਊਰਿੰਗ ਇਨ ਬੀਟਵੀਨ ਇਹ ਆਪੋ ਜੀ ਕਨਵਰਸੇਸ਼ਨ ਹੋਈ ਸੀ ਮਾਂ ਪੁੱਤਰ ਜਦੋਂ ਲੜਕੀ ਦੇ ਪੇਰੈਂਟਸ ਤੋਂ ਵਾਪਸ ਇਹ ਆਪਣੇ ਸਹੁਰੇ ਘਰ ਕੀ ਆ ਰਹੀ ਸੀ ਤੇ ਨਾਲ ਸਾਸਿ ਤੇ ਰਾਜ ਜਿਨ੍ਹਾਂ ਨੇ ਰੋਕ ਕੇ ਉਹਦੇ ਕੋਆਰਡੀਨੇਟਰ ਆੜਾ ਸਾਰਾ ਸਾਰਾ ਪਲਾਨ ਕਿਵੇਂ ਰਚਿਆ ਸੀਗਾ ਉਹਦੇ ਘਰ ਵਾਲੇ ਨੇ ਰਚਿਆ ਸੀ ਮਾਂ ਤੇ ਪੁੱਤ ਨੇ ਦੋਨੋਂ ਮਾਸੂਮ ਜੀ ਸੱਸਾ ਜੀ ਨੇ ਅੱਜ ਤੱਕ ਕਹ ਦਿੱਤਾ ਗਿਆ ਮਾਪੋ ਦੋ ਮੌਕੇ ਤੇ ਮਿਲੂਗੀ ਕਿ ਜਾਂ ਹੋਰ ਵੀ ਦੋ ਰਲ ਹੋਏ ਨੇ ਮੈਂ ਬਿਲਕੁਲ ਦੋਨੇ ਮਾਪੋ ਪੁੱਤ ਸਮਝੂ ਉਸ ਮੈਂ ਦੱਸਾਂਗਾ ਰਿਹਾ ਜੀ ਮਾਂ ਦਾ ਰੋਲ ਜਿਹੜਾ ਉਹ ਜਾਲਾ ਬੇਟਾ ਰੋਲ ਵਿੱਚ ਘੱਟ ਸੀ ਕੋਈ ਨੂੰ ਪਤਾ ਨਹੀਂ ਉਹ ਦੇਖੋ ਫਦਰ ਫਦਰ ਦੇ ਸਬੰਧੀ ਜੋ ਜੋ ਸਾਡੇ ਹੁਣ ਫਿਲਹਾਲ ਰੋਲ ਸਾਹਮਣੇ ਆਇਆ ਵੀ ਇਹਨਾਂ ਦਾ ਪੱਖ ਮਾਪੋਦਾ ਹੀ ਸੀਗਾ ਇਹ ਦੋਨੇ ਆਪਸ ਵਿੱਚ ਇਹਨਾਂ ਨੇ ਤੜਾ ਡਰਾਮਾ ਕਰਕੇ ਸਿਰ ਹੈਗਾ ਉਹ ਮਦਰ ਵੀ ਕਹੇ ਵੀ ਫਦਰ ਅਸੀਂ ਹੁਣ ਰਿਮਾਂਡ ਲਵਾਂਗੇ ਦੁਬੰਧਾ ਰਿਮਾਂਡ ਕਰਕੇ ਫਦਰ ਜਿਹੜੀ ਇੱਕ ਇਨਵੈਸਟੀਗੇਸ਼ਨ ਚ ਪੜਤਾਲ ਚ ਗੱਲ ਹੋ ਸਾਹਮਣੇ ਆਇਆ ਤਾਂ ਉਹਨਾਂ ਖਾਫੀ ਕਰ ਦਿੱਤੀ ਜਿਹੜੀ ਲੜਕੀ ਦੇ ਪਰਿਵਾਰਕ ਮੈਂਬਰ ਕਹਿ ਰਹੇ ਜਿਹੜੀ ਹੈਗੀ ਹੈ ਸੱਸ ਹੈਗੀ ਹੈ ਇਹਦੇ ਖਿਲਾਫ ਪਹਿਲਾਂ ਤੋਂ ਮਾਮਲੇ ਵਿੱਚ ਹੈਗਾ ਹੱਤਿਆ ਦਾ ਨਹੀਂ ਹੁਣ ਫਿਲਹਾਲ ਅਸੀਂ ਪਤਾ ਕਰ ਰਹੇ ਹਾਂ ਦਾ ਰਿਕਾਰਡ ਪਤਾ ਕਰ ਰਹੇ ਹਾਂ ਜੀ ਬਿਲਕੁਲ